ਸ਼ਖਾ ਦਲ ਪੰਜਾਬ ਦੇ ਉਪ ਪ੍ਰਧਾਨ ਜੈ ਕੋਪਾਲ ਲਾਲੀ ਨੇ ਦੱਸਿਆ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਅਜਨਾਲਾ ਵੱਲੋਂ ਗਵਾਂਵਾਂ ਨਾਲ ਭਰਿਆ ਟਰੱਕ ਤਸਕਰੀ ਲਈ ਅਸਾਮ ਵੱਲ ਨੂੰ ਜਾ ਰਿਹਾ ਹੈ ਜਦੋਂ ਉਹਨਾਂ ਨੇ ਆਪਣੇ ਦਲ ਦੇ ਬਾਕੀ ਮੈਂਬਰਾਂ ਨਾਲ ਲੈ ਕੇ ਉਸ ਟਰੱਕ ਦਾ ਪਿੱਛਾ ਕੀਤਾ ਤਾਂ ਡਰਾਈਵਰ ਨੇ ਟਰੱਕ ਭਜਾ ਲਿਆ ਪਰ ਉਹਨਾਂ ਨੇ ਆਪਣੇ ਦਲ ਤੇ ਪੁਲਿਸ ਦੀ ਮੁਸਤਦੀ ਨਾਲ ਟਰੱਕ ਨੂੰ ਜੰਡਿਆਲਾ ਗੁਰੂ ਵਿੱਚ ਘੇਰ ਲਿਆ ਉਹਨਾਂ ਦੱਸਿਆ ਕਿ ਟਰੱਕ ਵਿੱਚ ਗਾਵਾਂ ਭਰ-ਭਰ ਕੇ ਬੰਨੀਆਂ ਹੋਈਆਂ ਸਨ ਅਤੇ ਉੱਪਰ ਦੀ ਤਰਪਾਲ ਦੇ ਨਾਲ ਪਰਦਾ ਕੀਤਾ ਹੋਇਆ ਸੀ ਜਿਸ ਨਾਲ ਉਹਨਾਂ ਨੂੰ ਅੰਦਰ ਹਵਾ ਵੀ ਨਹੀਂ ਸੀ ਲੱਗ ਰਹੀ ਉਹ ਪਿਆਸ ਨਾਲ ਵੀ ਬੇਹਾਲ ਹੋਈਆਂ ਪਈਆਂ ਸਨ ਜੰਡੇ ਵਾਲਾ ਗੁਰੂ ਪੁਲਿਸ ਵੱਲੋਂ ਕਾਰਵਾਈ ਕਰਦੇ ਟਰੱਕ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਟਰੱਕ ਦੇ ਮਾਲਕ ਸਮੇਤ ਤੇ ਹੋਰ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਮੈਂ ਨਾਮ ਸੀ सिद्धार्थ ਕੁਮਰਿਆ ਤੇ ਆਪਾਂ ਜਗਪਾਲ ਲਾਲੀ ਦੇ ਨਾਲ ਗਾਉਂ ਰੱਖਿਆ ਦਲ ਦੇ ਵਿੱਚ ਅਗੇ ਹੈ ਜੋ ਕਿ ਉਹਨਾਂ ਨੇ ਸੇਵਾ ਕਰੀਦੀ ਹੈ ਤੇ ਜਿੱਦਾਂ ਕੀ ਤੁਹਾਨੂੰ ਅੱਜ ਇਹ ਟ੍ਰੱਕ ਫਰਲੇ ਤੇ ਕਿੱਥੇ ਜਾਊਗਾ ਅੱਜ ਵਾਰ ਇਹ ਕਹਿਣਾ ਚਾਹਾਂਗੇ ਜਿੱਦਾਂ ਕਿ ਅੰਨੇ ਸੀਨੀਅਰ ਜਿਹੜੇ ਜਗਪਾਲ ਲਾਲੀ ਜੀ ਨੂੰ ਮਿਲੀ ਇਨਫੋਰਮੇਸ਼ਨ ਕਿ ਇੱਦਾਂ گاਵਾਂ ਦੀ ਤਸਕਰੀ ਹੋਣ ਲੱਗੀ ਹੈ ਜੋ ਕਿ ਜਨਾਲਿਓ ਟ੍ਰੱਕ ਨਿਕਲ ਗਏ ਤੇ ਆਸਾਮਲ ਜਿਹਨਾਂ ਨੂੰ ਵਿਜੇ ਭਾਈ ਨੇ ਦੱਸਿਆ ਕਿ ਜਾਣੇ ਸੀ ਤੇ ਉਸ ਹਿਸਾਬ ਸਿਰ ਆਪਾਂ ਦੀ ਸ਼ੁਰੂ ਤੋਂ ਨਾਕਾਬੰਦੀ ਕਰਨੀ ਆਪਣੇ ਵੱਲੋਂ ਸ਼ੁਰੂ ਕੀਤੀ ਹੈ ਤੇ ਕਰਦੇ ਕਰਾਂਦੇ ਆਪਾਂ ਇਹਨਾਂ ਨੂੰ ਟੋਲ ਤੇ ਆਪਾਂ ਰੋਕ ਲਿਆ ਜਿਹਦੇ ਵਿੱਚੋਂ ਤਿੰਨ ਬੰਦੇ ਤਾਂ ਹੀ ਫਰਲੇ ਆ ਇੱਕ ਮੌਕੇ ਤੇ ਭੱਜ ਗਿਆ ਵਾ ਤਿੰਨ ਮੰਗ ਕਰਦੇ ਆ ਮੰਗਾ ਦੀ ਹੈਗੀ ਜੋ ਕੀ ਬੰਦੀਆਂ ਦੇ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ ਪਿਛਲੇ ਦਿਨੀ ਵੀ ਜਿਹੜਾ ਤਰਨਤਾਰਨ ਉਸ ਲੱਟਰ ਹਾਊਸ ਫੜਿਆ ਜਿਹਦੇ ਵਿੱਚ ਪੰਜ ਕੁ ਮਿੰਟਲ ਮਾਰ ਲਈ ਆ ਮੌਕੇ ਤੇ ਜਾ ਕੇ ਆ ਫੜਿਆ ਇੱਥੇ ਤਿੰਨ ਬੰਦੇ ਫੜੇ ਆ ਤੇ ਇੱਕ ਭੱਜ ਗਿਆ ਮੌਕੇ ਤੋਂ ਜਿਹੜਾ ਕਿ ਡਰਾਈਵਰ ਜਿਹੜਾ ਫੜਿਆ ਗਿਆ ਜਿਹਦਾ ਗਾਵਾਂ ਦਾ ਹੈਗਾ ਜਿਹਦਾ ਭਤੀਜਾ ਵੀ ਫੜਿਆ ਗਿਆ ਜਿਹੜਾ ਮੇਨ ਤਸਕਰੀ ਕਰਾਉਂਦੇ ਹਾਈ ਉਹ ਬੰਦਾ ਭੱਜ ਗਿਆ ਜਿਹਨੂੰ ਜਿਹੜਾ ਉਹ ਡਿਫਾਲਟਰ ਜਿਹਨੂੰ ਪਤਾ ਹੈ ਕਿ ਫਾਰਸ ਹੋ ਸਕਦੀ ਹੈ ਉਹ ਬੰਦਾ 도ੜ ਗਿਆ ਤੇ ਤਿੰਨ ਬੰਦੇ ਇੱਥੋਂ ਜਨਾਲੇ ਦੇ ਹੀ ਆ ਇਹ ਇੱਕ ਗੁੱਜਰਪੁਰੇ ਦਾ ਵੱਡੇ ਦਾ ਛੋਟੇ ਦਾ ਉਧਰ ਦੇ ਗਿਆ। ਜਦੋਂ ਇਹ ਟਰੈਕਟਰ ਹੀ ਫੜਿਆ ਉਹ ਉਹਨਾਂ ਨੇ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ। ਕੋਸ਼ਿਸ਼ ਕੀਤੀ ਤੁਹਾਨੂੰ ਪਤਾ ਯਾਰ ਕੋਈ ਜਿਹੜਾ ਚੋਰ ਹੁੰਦਾ ਉਹ ਭਜਣ ਦੀ ਮੌਕੇ ਤੋਂ ਕੋਸ਼ਿਸ਼ ਕਰਦਾ ਹੀ ਹੈ। ਉਹ ਭਜ ਨਹੀਂ ਪਾਏ। ਉੱਥੇ ਰਸ਼ ਕਰਨੇ ਰੁੱਕ ਗਏ ਤੇ ਆਪਾਂ ਇਹ ਟਰੱਕ ਜੀ ਨਾਲਾ ਡਿੱਪ ਲਿਆ ਹੈਗਾ। ਬਿਲਕੁਲ ਜੀ। ਹਾਂ ਜੀ ਹਾਂ ਜੀ। ਇਹ ਜਨਾਲੇ ਦਾ ਹੀ ਟਰੱਕ ਹੈ ਉੱਥੋਂ ਹੀ ਲੋਡ ਕਰਕੇ ਅਸਾਮ ਜਾਣਾ ਹੈ ਤੇ ਵਿੱਚ ਉਹਨਾਂ ਨੇ ਤੁਹਾਨੂੰ ਪਤਾ ਹੈ ਕਿ ਗਾਵਾਂ ਨੂੰ ਮਾਰ ਕੇ ਬੋਨ ਤਸਕਰੀ ਕਰਕੇ ਬੋਨ ਦਾ ਕਰਕੇ ਸਾਰਾ ਕੁਝ ਸਾਫ ਸਫਾਈ ਇਹਨਾਂ ਗਾਂ ਵੇਚ ਦੇਣਾ ਹੈ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਇਹ ਹੀ ਮੰਗ ਹੈ ਜੋ ਕਿ ਇਹਨਾਂ ਨੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੋ ਕਿ ਅਸੀਂ ਪਹਿਲਾਂ ਵੀ ਲੱਗੇ ਆਂ ਜਿਹੜਾ ਸਲੈਟਰ ਹਾਊਸ ਫੜਿਆ ਉਹਨਾਂ ਦੇ 5 ਬੰਦੇ ਆ ਹੀ ਫੜੇ ਉਹਨਾਂ ਨੂੰ ਪੂਰੀ ਜੇਲ੍ਹ ਕਰਾ ਕੇ ਕਾਨੂੰਨੀ ਕਾਰਵਾਈ ਤੇ ਸਲੈਟਰ ਹਾਊਸ ਨੂੰ ਪੂਰਾ ਸਰਕਾਰ ਸੀਲ ਕਰਾਇਆ ਸੀ ਪਿਛਲੇ ਦਿਨ ਤੁਸੀਂ ਜਿੰਦਾ ਦੇਖ ਸਕਦੇ ਜੇ ਆਪਾਂ ਇਹਨੂੰ ਵੀ ਪੂਰੀ ਕਾਰਵਾਈ ਕਰਾਵਾਂਗੇ ਐਂਡ ਤਾਂ ਕਹੇ ਨਹੀਂ ਕਿ ਇੱਥੇ ਫੜੀਆਂ ਬੱਤੇ ਛੱਡ ਕੇ ਚਲ ਜਾਵਾਂਗੇ ਕਿ ਆਪੇ ਪ੍ਰਸ਼ਾਸਨ ਦੇਖੇਗਾ ਇਹਦੀ ਪੂਰੀ ਪੈਰਵਾਈ ਕਰਕੇ ਸਾਰਾ ਚੀਜ਼ ਕਰਕੇ ਇਹਨੂੰ ਗਊਸ਼ਾਲਾ ਪਹੁੰਚਾ ਕੇ ਟਰੱਕ ਦੀ ਪੂਰਾ ਕਰਕੇ ਇਹਨੂੰ ਬੌਂਡ ਕਰਾ ਕੇ ਫੇਰ ਜਾਵਾਂਗੇ ਆਪਾਂ ਅੰਦਰ گاਵਾਂ ਦੀ ਹਾਲਤ ਕਿੱਦਾਂ ਦੀ ਬਹੁਤ ਮਾੜੀ ਹੈ ਭਾਜੀ ਪਿਆਸੀਆਂ ਪਈਆਂ ਤੁਸੀਂ ਇਹੀ ਖਲੋਤੇ ਆਂ 10 ਮਿੰਟ ਹੜਕੋ ਕੋਲੋਣਾ ਮੁਸ਼ਕਿਲ ਹੋਇਆ ਪਿਆ ਉਹ ਰਾਤ ਦੀਆਂ ਗਾਵਾਂ ਪੂਰੀਆਂ ਬੰਦ ਸੀ ਇਹ ਹੁਣ ਖੁੱਲਿਆ ਹੀ ਆਪਣੀ ਹੱਥੀਆ ਬਟੋ ਭਰਾਵਾਂ ਨੇ ਖੁੱਲਿਆ ਇੱਥੇ ਹਵਾ ਦਾ ਇੱਕ ਬੰਦੇ ਨੇ ਹੀ ਸੀ ਜਾਨ ਲਈ ਅੱਤਰਪਾਲ ਭਾਈ ਫੱਟੇ ਲਾ ਗਏ ਲੋਹੇ ਦੇ ਗੱਡਰੋ ਫੁੱਟੇ ਆਹੀ ਆਪਣੇ ਆਪ ਲਾਏ ਆ ਠੀਕ ਆ ਜੀ ਤੇ ਤਿੰਨ ਤੋਂ ਚਾਰ ਗਾਵਾਂ ਅੰਦਰ ਬੇਹੋਸ਼ ਪਈਆਂ ਲੇਵੀ ਉਹਨੂੰ ਦੇਖਦੇ ਕੱਢ ਕੇ ਤਾਂ ਕੀ ਬੰਦਾ ਵਾ ਕਉਸ਼ਲਾ ਲਜਾਇਆ ਜਾਏਗਾ ਨਾ ਸਰ ਕੀ ਨਾਮ ਜੀ ਆਪਣੀ ਜੈਸ਼੍ਰੀ ਰਾਮ ਜੀ ਮੇਰਾ ਨਾਮ ਵਿਜੇ ਕੁਮਾਰ ਹੈ ਜੀ ਅਸੀਂ ਪ੍ਰੋਪਰ ਜੈਗਪਾਲ ਲਾਲੀ ਦੀ ਟੀਮ ਆ ਅੱਜ ਜੋ ਕਿ ਜੈ ਸਾਡੇ ਜੈਗਪਾਲ ਲਾਲੀ ਜੀ ਨੂੰ ਸੂ ਮਿ ਗਾਵਾਂ ਦੀ ਅੱਜ ਤਸਕਰੀ ਹੋ ਰਹੀ ਹੈ ਇਹ ਸਾਰੀ ਤਸਕਰੀ ਜਾਣੀ ਸੀ ਅਸਾਮਲੀ ਸਾਈਡ ਪ੍ਰੋਪਰ ਅਸੀਂ ਇੱਥੇ ਜੰਡਿਆਲਾ ਲਾਗੇ ਨਾਕਾ ਲਗਾਇਆ ਹੋਇਆ ਸੀ ਜਦੋਂ ਇਹ ਟਰੱਕ ਆਇਆ ਸਾਡੇ ਜੈਗਪਾਲ ਲਾਲੀ ਜੀ ਤੇ ਆਪਣੀ ਸਾਰੀ ਟੀਮ ਨੇ ਇੱਥੋਂ ਇੱਥੋਂ ਆਪਣਾ ਟਰੱਕ ਕਾਬੂ ਕੀਤਾ ਤੇ ਇਹ ਸਾਰਾ ਟਰੱਕ ਥਾਣੇ ਵਿੱਚ ਇਹਨਾਂ ਨੂੰ ਪੇਸ਼ ਕਰ ਦਿੱਤਾ ਗਿਆ ਇਹ ਸਾਰੀਆਂ گاਵਾਂ ਜਾਣੀਆਂ ਸੀ ਅਸਾਮ ਵਿੱਚ ਇਹਨਾਂ ਦਾ ਸਾਰਾ ਉੱਤੇ ਗਾਵਾਂਸ ਵਿਕਣਾ ਸੀ ਘੜ ਤੋਂ ਘਟ ਨਹੀਂ ਤੇ 20 ਤੋਂ 22 گاਵਾਂ ਆ ਗਈਆਂ ਵਿੱਚ ਪਤਾ ਲੱਗ ਰਿਹਾ ਹੈ ਕਿ ਦੋ ਤਿੰਨ گاਵਾਂ ਬਿਹੋਸ਼ ਵੀ ਹੋ ਗਈਆਂ ਨੇ ਇਹ ਬੁੱਚੜਾ ਨੂੰ ਅਸੀਂ ਪੱਲਾ ਵੀ ਵਾਰਨਿੰਗ ਦਿੱਤੀ ਆ ਹੁਣ ਫੇਰ ਵਾਰਨਿੰਗ ਦਿੰਨੇ ਆ ਹਟਜੋ ਪੰਜਾਬ ਦੀ ਧਰਤੀ ਤੋਂ ਇਹ ਕੰਮ ਛੱਡ ਦੋ ਛੱਡ ਦੋ ਜਿੱਦ ਦੀਆਂ ਡੇ ਹੱਤੀ ਲੱਗੇ ਇਹਨਾਂ ਦਾ ਉਹ ਹਾਲ ਕਰਾਂਗੇ ਸਾਡੀ ਗਾਊ ਮਾਤਾ ਇਹ ਸਾਡੀ ਗਾਊ ਮਾਤਾ ਦੇ ਉਂਗਲ ਵੀ ਚੱਕਣਗੇ ਇਹਨਾਂ ਨੂੰ ਛੱਡਿਆ ਨਹੀਂ ਜਾਏਗਾ ਅਸੀਂ ਪੱਲਾ ਵੀ ਤਰਨ ਤਾਰਨ ਲੱਗੋ ਸਲਾਈਡ ਹਾਊਸ ਫੜਿਆ ਸੀ ਸਾਡੇ ਜੈਗਪਾਲ ਲਾਲੀ ਉਹਨਾਂ ਨੇ ਉਹਨਾਂ ਦੀ ਸਾਰੀ ਟੀਮ ਨੇ ਉਦੋਂ ਵੀ ਅਸੀਂ ਸਾਰੇ ਬੰਦੇ ਅੰਦਰ ਫੜਵਾਤੇ ਹੁਣ ਵੀ ਇਹਦੇ ਨਾਲ 3 ਤੋਂ 4 ਬੰਦੇ ਨੇ ਇੱਕ ਬੰਦਾ ਭੱਜ ਗਿਆ ਤਿੰਨ ਬੰਦੇ ਅਸੀਂ ਅੰਦਰ ਥਾਣੇ ਕਾਬੂ ਕਰਵਾਤੇ ਨੇ ਇਹ ਸਾਰਾ ਇਹਨਾਂ ਨੇ گاਉਂਆਂ ਨੂੰ ਤਸਕਰੀ ਕਰਵਾਉਣੀ ਸੀ ਆਪਣਾ ਬਾਹਰਲੇ ਦੇਸ਼ਾਂ ਦੇ ਵੱਡ ਵੱਡ ਕੇ ਇਹ ਸਾਰੀ ਉੱਥੇ ਸਪਲਾਈ ਕਰਵਾਂਦੇ ਨੇ ਅੱਜ ਇਹ ਟਰੱਕ ਅਸਾਮ ਚੱਲਾ ਸੀ ਪ੍ਰਸ਼ਾਸਨ ਤੋਂ ਵੀ ਮੰਗ ਕਰ ਪ੍ਰਸ਼ਾਸਨ ਤੋਂ ਵੀ ਇਹ ਹੀ ਮੰਗ ਕਰਦੇ ਆ ਕਿ ਇਹਨਾਂ ਨੂੰ ਵੱਧ ਤੋਂ ਵੱਧ ਕਾਨੂੰਨੀ ਕਾਨੂੰਨ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਤਾਂ ਕਿ ਇਹ ਜਿਹੜੇ ਪੱਲਿਆ ਵੀ ਜੋ ਹੈ ਬੁੱਚੜ ਹੈਗੇ ਨੇ ਜੋ ਹੈ گاਉਂਆਂ ਦਾ ਕਰ ਰਹੇ ਨੇ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲੇਗੀ ਤੇ ਇਹਨਾਂ ਨੂੰ ਅਗਲ ਆਏਗੀ ਇਹ ਫੇਰ ਹੀ ਹਟਣਗੇ ਕਿਉਂਕਿ ਇਹਨਾਂ ਨੇ ਪੰਜਾਬ ਵਿੱਚ ਉਹ ਗੰਦ ਪਾਇਆ ਤੁਹਾਨੂੰ ਪੱਲਾਏ ਯੂਪੀ ਵਿੱਚ ਗੰਦ ਪਾਉਂਦੇ ਸੀ ਯੂਪੀ ਵਿੱਚ ਉਹਨਾਂ ਨੂੰ ਸਰਕਾਰ ਨੇ ਭਜਾਇਆ ਤੇ ਹੁਣ ਪੰਜਾਬ ਵਿੱਚ ਆ ਕੇ ਗੰਦ ਪਾਣ ਲਾ ਪਏ ਨੇ ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਵਿੱਚ ਗੰਦ ਨਹੀਂ ਪੀਏਗਾ ਪੰਜਾਬ ਵਿੱਚ ਇਹਨਾਂ ਨੂੰ ਉਹ ਜੁੱਤੀਆਂ ਵੱਜਣਗੀਆਂ ਉਹ ਜੁੱਤੀਆਂ ਵੱਜਣਗੀਆਂ ਤਾਂ ਕਿ ਇਹ ਦੁਬਾਰਾ ਇੱਥੇ ਪੰਜਾਬ ਦੀ ਧਰਤੀ ਵਿੱਚ ਨਹੀਂ ਕੋਈ ਬੁੱਚੜਵਾ ਆਏਗਾ ਨਾ ਹੀ ਬੁੱਚੜਖਾਨਾ ਖੋਲੇਗਾ ਪੰਜਾਬ 'ਚ ਇਹਨਾਂ ਨੂੰ ਉਹ ਛਿੱਤਰ ਵੱਜਣਗੇ ਉਹ ਛਿੱਤਰ ਵੱਜਣਗੇ ਕਿ ਇਹ ਯਾਦ ਰੱਖਣਗੇ ਕਿ ਇੱਥੇ ਕੋਈ ਇਹਨਾਂ ਨੂੰ ਗਾਵਾਂ ਦੀ ਗਾਂ ਸਾਡੀ ਮਾਂ ਹੈ ਆਹੀ ਇਹਨਾਂ ਨੂੰ ਛੱਡਾਂਗੇ ਨਹੀਂ ਜਿਹੜਾ ਜਿਹੜਾ ਸਾਡੇ ਡੀਕੇ ਆਏਗਾ ਉਹਨਾਂ ਦੀ ਪੂਰੀ ਰੀਜ ਦੇ ਨਾਲ ਛੇਤਰ ਵੀ ਹੋਏਗੀ ਤੇ ਪੁਲਿਸ ਪ੍ਰਸ਼ਾਸਨ ਤੇ ਵੀ ਫੜਾਇਆ ਜਾਏਗਾ ਤੇ ਇਹਨਾਂ ਤੇ ਕਾਰਵਾਈ ਵੀ ਕਰਵਾਈ ਜਾਏਗੀ ਮੇਰਾ ਨਾਮ ਜੈਗਪਾਲ ਲਾਲੀ ਆ ਜੀ ਪੰਜਾਬ ਉਪ ਪ੍ਰਧਾਨ ਗਊ ਰਖਸ਼ਾ ਦਲ ਰਜਿਸਟਰਡ ਸਾਨੂੰ ਅੱਜ ਗੁਪਤ ਸੂਚਨਾ ਮਿਲੀ ਸੀ ਕਿ ਇਸ ਟਰੱਕ ਦੇ ਵਿੱਚ ਗਊ ਅੰਸ਼ ਨੂੰ ਕੱਟਣ ਦੇ ਲਈ ਪੰਜਾਬ ਤੋਂ ਸ਼੍ਰੀ ਅਮਨੇ ਸਰਤਾਪ ਤੋਂ ਸਾਹਮਣੇ ਲਾਇਆ ਜਾ ਰਿਹਾ ਔਰ ਅਸੀਂ ਆਪਣੇ ਸੋਰਸ ਦੇ ਮੁਤਾਬਕ ਨਾਕਾ ਲਗਾਇਆ ਔਰ ਪੁਲਿਸ ਨੂੰ ਇਨਫੋਰਮ ਕੀਤਾ ਜਦੋਂ ਅਸੀਂ ਇਹ ਟਰੱਕ ਨੂੰ ਰੋਕਣ ਲਈ ਹੱਥ ਦਿੱਤਾ ਤਿੰਨੇ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਸਾਡੇ ਡਰਾਈਵਰ ਦੀ ਤੇ ਪੁਲਿਸ ਦੀ ਸੂਝ-ਬੂਝ ਨਾਲ ਅਸੀਂ ਅੱਗੋਂ ਦੀ ਨਾਕਾ ਲਾ ਕੇ ਗੱਡੀਆਂ ਅੱਗੇ ਲਾ ਕੇ ਤੇ ਇਸ ਟਰੱਕ ਨੂੰ ਰੋਕ ਲਿਆ ਤਿੰਨ ਬੰਦੇ ਚਾਰ ਬੰਦੇ ਸੀ ਟਰੱਕ 'ਚ ਮਾਲਕ ਭੱਜ ਗਿਆ ਵਿੱਚੋਂ ਤੇ ਡਰਾਈਵਰ ਤੇ ਦੋ ਡਰਾਈਵਰ ਤੇ ਇੱਕ ਕਲੰਡਰ ਉਹ ਸਾਡੇ ਹੱਥ ਆ ਗਿਆ ਜੀ ਉਹ ਫੜ ਕੇ ਅਸੀਂ ਪੁਲਿਸ ਨੂੰ ਹੈਂਡ ਓਵਰ ਕਰਤਾ ਪਤਾ ਲੱਗਾ ਕਿ ਕਿੱਥੋਂ ਲੈ ਕੇ ਕਿਸ ਹੱਬ ਦਾ ਇਹ ਸਰ ਲੈ ਕੇ ਆਏ ਜੀ ਜਨਾਲੇ ਤੋਂ ਅਜਨਾਲੇ ਦੇ ਵਿੱਚ ਕੋਈ ਮਤਲਬੀ ਛਭੀ ਨਾ ਦਾ ਬੰਦਾ ਜਿਹੜਾ ਗਾਉ ਦੀ ਤਕਸੀਰੀ ਕਰਦਾ ਉਹ ਤੇ ਅੱਗੇ ਵੀ ਪਰਚੇ ਆ ਕਾਫੀ ਪਰਚੇ ਆ ਸਾਡੇ ਕੋ ਕਾਪੀਆਂ ਆ ਰਹੀਆਂ ਇਹ ਕ ਪਾਣੀ ਪਾਤੇ ਚ ਵੀ ਉਹਦੇ ਪਰਚਾ ਹੋ ਰਿਹਾ ਪੰਜਾਬੀ ਟੇਕ ਤੋਂ ਪਰਚੇ ਹੈਗੇ ਆ ਉਹਦਾ ਕੰਮ ਹੀ ਇਹ ਹੈ ਜੀ ਨਕਲੀ ਕਾਗਜ਼ ਬਣਾ ਕੇ ਤੇ ਪੰਜਾਬ ਤੋਂ ਅੰਮ੍ਰਿਤਸਰ ਤੋਂ ਗਉਆਂ ਅਸਾਮ ਕਲਕੱਤੇ ਦੂਸਰੇ ਪ੍ਰਦੇਸ਼ਾਂ ਨੂੰ ਭੇਜਦਾ ਜਦ ਕਿ ਦੂਸਰੇ ਪ੍ਰਦੇਸ਼ਾਂ ਨੂੰ ਅਸੀਂ ਗਉਂ ਭੇਜ ਨਹੀਂ ਸਕਦੇ ਔਰ ਇਹ ਗਾਈਆਂ ਦੇਖੋ ਜੀ 22 ਗਾਈਆਂ ਢੂਸ ਢੂਸ ਕੇ ਭਰੀਆਂ ਹਈਆਂ ਨਾ ਅੰਦਰ ਕੋਈ ਚਾਰਾ ਨਾ ਪਾਣੀ ਦਾ ਪ੍ਰਬੰਧ ਆ ਔਰ ਇਹ ਕਹਿੰਦਾ ਜੀ ਇਹ ਕਾਗਜ਼ ਬਣਾਏ ਜੀ ਦੁੱਧ ਦੀ ਗਾਈਆਂ ਔਰ ਤੁਹਾਡੇ ਪੱਤਰਕਾਰਾਂ ਦੇ ਮਾਧਿਅਮ ਨਾਲ ਮੈਂ ਦੱਸਣਾ ਚਾਹਨਾ ਕਿ ਜਿਹੜੀਆਂ ਦੁੱਧ ਹੀ ਗਾਈਆਂ ਹੁੰਦੀਆਂ ਨਾ ਉਹ ਤਾਂ ਇੱਕ ਪ੍ਰੋਸੈਸ ਹੁੰਦਾ ਪਹਿਲੀ ਗੱਲ ਤੇ ਤੂਸ ਤੂਸ ਕੇ ਹੀ ਭਰ ਨਹੀਂ ਸਕਦੇ ਕਿਉਂਕਿ ਇਕਵਲਟੀ ਐਕਟ ਦੇ ਅੰਦਰ ਆਉਂਦਾ ਕਿਸੇ ਨੂੰ ਜ਼ਬਰਨ ਮਦਗੀ ਲੰਦਿਆ ਬੰਦਕ ਬਣਾ ਕੇ ਰੱਖਣਾ ਇਕਵਲਟੀ ਐਕਟ ਦੇ ਅੰਦਰ ਆਉਂਦਾ ਉਹ ਵੀ ਅਸੀਂ ਕਰਾਵਾਂਗੇ ਔਰ ਦੂਸਰੀ ਗੱਲ ਜਿਹੜੀਆਂ ਦੁੱਧ ਹੀ ਗਾਈਆਂ ਹੁੰਦੀਆਂ ਜਿਹੜੀਆਂ ਅਸੀਂ ਵਪਾਰਿਕ ਗਾਈਆਂ ਹੁੰਦੀਆਂ ਉਹ ਅਸੀਂ 6 ਤੇ 7 ਤੋਂ ਵੱਧ 8 ਤੋਂ ਵੱਧ ਨਹੀਂ ਇਹਦੇ ਅੰਦਰ ਲੈ ਜਾ ਸਕਦੇ ਉਹਦੇ ਡਿਸਨਨ ਚਾਹੀਦਾ ਉਹਨਾਂ ਨੂੰ ਹਵਾ ਚਾਹੀਦੀ ਆ ਹਵਾ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਜਦ ਕਿ ਇਹਦੇ ਵਿੱਚ ਕੋਈ ਹਵਾ ਪਾਣੀ ਦਾ ਪ੍ਰਬੰਧ ਨਹੀਂ ਜਦੋਂ ਅਸੀਂ ਫਣੀਆਂ ਸੀ ਤੇ ਇਹਦੇ ਨਾਲ ਫੱਟੇ ਲਾਏ ਹੋਏ ਸੀ ਇੱਥੇ ਇੱਥੇ ਫੱਟਿਆਂ ਨਾਲ ਬੰਦ ਕੀਤੀਆਂ ਤੇ ਉਤੋਂ ਤਰਪੈਲ ਨਾਲ ਬੰਦ ਕੀਤੀਆਂ ਸੀ ਬਿਲਕੁਲ ਇੱਕ ਹਵਾ ਦਾ ਤਿੰਕਾ ਵੀ ਨਹੀਂ ਅੰਦਰ ਜਾ ਸਕਦਾ ਸੀ ਔਰ ਅਸੀਂ ਖੋਲ ਕੇ ਜਦੋਂ ਉਹਨਾਂ ਨੂੰ ਹਵਾ ਲਈ ਤੇ ਹਪ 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 ਕਰਨ ਲੱਗੀਆਂ ਸੀ ਔਰ ਜਿਹੜੀਆਂ ਗਾਈਆਂ ਦੁੱਧ ਦੀ ਗਾਈਆਂ ਹੁੰਦੀਆਂ ਉਹਦਾ ਪ੍ਰੋਸੈਸ ਹੁੰਦਾ ਕਿ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦੇਣੀ ਹੁੰਦੀ ਹੈ ਉਹ ਡੀਸੀ ਸਾਹਿਬ ਡਿਗਟੀ ਡਾਇਰੈਕਟਰ ਨੂੰ ਮਾਰਕ ਕਰਦੇ ਆ ਉਹ ਡਿਪਟੀ ਡਾਇਰੈਕਟਰ ਸਾਹਿਬ ਉਸ ਗਾਈਆਂ ਨੂੰ ਜਿਹੜੀਆਂ ਗਾਈਆਂ ਅਸੀਂ ਦੁੱਧੀਆਂ ਪਰਮਿਟ ਲੈ ਕੇ ਉਹਦਾ ਪਰਮਿਟ ਹੁੰਦਾ ਲੈ ਕੇ ਅਸੀਂ ਜਾਣੀ ਹੁੰਦੀ ਆ ਦੂਸਰੇ ਸ਼ਹਿਰਾਂ ਚ ਵੇਚਣ ਲਈ ਪਹਿਲੀ ਗੱਲ ਤੇ ਇੰਨੀ ਦੂਰ ਜਾ ਨਹੀਂ ਸਕਦੀਆਂ ਦੁੱਧ ਦੁੱਧ ਵਾਲੀਆਂ ਗਾਈਆਂ ਅਸਾਮ 400 ਮਤਲਬ ਕਿੰਨੇ ਕਿਲੋਮੀਟਰ ਦੇ 4 ਦਿਨ ਦਾ ਰਸਤਾ ਦੁੱਧ ਵਾਲੀਆਂ ਗਾਈਆਂ ਵੈਸੇ ਜਾ ਹੀ ਨਹੀਂ ਸਕਦੀਆਂ ਇੰਨੀ ਦੂਰ ਦੂਸਰੇ ਪਰਦੇਸੀ ਚ ਚਲੋ ਫਿਰ ਵੀ ਇਹਨੇ ਨਕਲੀ ਕਾਗਜ਼ ਬਣਾਏ ਤਾਂ ਉਹਦਾ ਪਰਦਾਬਾਸ਼ਾ ਅਸੀਂ ਕਰਦੀ ਆ ਤੁਹਾਡੇ ਪ੍ਰੈਸ ਦੇ ਮਾਧਿਅਮ ਨਾਲ ਉਹ ਜਿਹੜਾ ਡਿਪਟੀ ਡਾਇਰੈਕਟਰ ਨੂੰ ਮਾਰਕ ਕਰਦੇ ਆ ਡੀਸੀ ਸਾਹਿਬ ਉਹ ਗਾਈਆਂ ਉੱਥੇ ਰੱਖਦਾ 2 ਤੋਂ 3 ਦਿਨ ਔਰ ਉਹਨਾਂ ਨੂੰ ਗਾਈਆਂ ਨੂੰ ਬਗੈੜਾ ਸਵੇਰੇ ਸ਼ਾਮ ਚੋਇਆ ਜਾਂਦਾ ਉਹਦੇ ਵਿੱਚ 15 ਤੋਂ 20 ਕਿਲੋ ਚ ਦੁੱਧ ਨਿਕਲਣਾ ਚਾਹੀਦਾ ਅਗਰ 15 ਤੋਂ 20 ਕਿਲੋ ਦੁੱਧ ਉਹਦੇ ਅੰਦਰੋਂ ਨਿਕਲਦਾ ਤੇ ਉਹਨੂੰ ਇੱਕ ਮੋਹਰ ਦਿੱਤੀ ਜਾਂਦੀ ਆ ਹੈਲਥ ਦੀ ਲਾ ਕੇ ਕਿ ਇਹ ਗਾਈਆਂ ਜਿਹੜੀਆਂ ਦੁੱਧ ਹੀ ਗਾਈਆਂ ਔਰ ਉਹ ਜਾ ਕੇ ਗਾਈਆਂ ਦਾ ਜਿਹੜਾ ਡੀਸੀ ਸਾਹਿਬ ਨੂੰ ਦਿੰਦੇ ਆ ਡੀਸੀ ਸਾਹਿਬ ਉਹਦੇ ਪਰਮਿਟ ਬਣਾਉਂਦੇ ਆ ਔਰ ਪਰਮਿਟ ਜੇ ਕੈਨ ਲਿਖੀ ਜਾਂਦੀ ਆ ਕਿ ਫੇਰ ਵੀ ਅਗਰ ਕੋਈ ਅਜਾ ਗਾਈਆਂ ਦੇ ਉੱਤੇ ਰਸਤੇ ਵਿੱਚ ਓਬਜੈਕਸ਼ਨ ਕਰਦਾ ਤੇ ਉਹਦਾ ਪਰਮਿਟ ਕੈਨਸਲ ਸਮਝਾ ਜਾਏਗਾ। ਔਰ ਕੀ ਮੰਗ ਕਰਦੇ ਲੋਕੋ। ਦੇਖੋ ਜੀ ਪ੍ਰਸ਼ਾਸਨ ਤੋਂ ਉਹ ਅਸੀਂ ਮੰਗ ਕਰਦੇ ਆ ਅਸੀਂ ਪਿਛਲੇ ਦਿਨਾਂ ਵਿੱਚ ਤਰਤਾ ਰੋਡ ਤੇ ਇੱਕ ਸਲੈਟਰ ਹਾਊਸ ਪੜਿਆ ਸੀ। ਉੱਥੇ ਗਾਈਆਂ ਪਤਾ ਨਹੀਂ ਕਿੱਥੋਂ ਵੱਢ ਕੇ ਲਿਆਉਂਦੇ ਸੀ ਕਿ ਉੱਥੇ ਆ ਕੇ ਉਹਨਾਂ ਨੂੰ ਪੀਸ ਕਰਕੇ ਤੇ ਪਕਸ਼ਿਆਂ ਵਿੱਚ ਪੈਕ ਕਰਦੇ ਸੀ। ਔਰ ਅਸੀਂ 100 ਕਿੰਨੇ ਬਕਸੇ ਸੀਗੇ 10-10 ਕਿਲੋ ਦੇ ਤੇ 20-20 ਕਿਲੋ ਦੇ ਫੜ ਕੇ ਪੁਲਿਸ ਨੂੰ ਦਿੱਤੇ ਪਰਚਾ ਕਰਾਇਆ ਉਹਨਾਂ ਦੇ ਵੀ ਬੰਦੇ ਅੰਦਰ ਦਿੱਤੇ ਆ ਅਸੀਂ ਤਾਂ ਮੰਗ ਆ ਕਰਦੇ ਪੰਜਾਬ ਸਰਕਾਰ ਕੋਲ ਦੇਖੋ ਜੀ ਇਹ ਪਵਿੱਤਰ ਧਰਤੀ ਆ ਪੰਜਾਬ ਦੀ ਔਰ ਖਾਸ ਕਰਕੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਆ ਔਰ ਇੱਥੇ ਗਊਆਂ ਦਾ ਮਤਗੀ ਲੰਦੇ ਆ ਵੱਧ ਕਰਨ ਲਈ ਗਊਆਂ ਲੈ ਕੇ ਜਾਣੀਆਂ ਬੜੀ ਸ਼ਰਮਨਾਕ ਗੱਲ ਆ ਔਰ ਇਹਨਾਂ ਦੇ ਉੱਤੇ ਵੱਧ ਤੋਂ ਵੱਧ ਧਾਰਾ ਲਾਈਆਂ ਜਾਣ ਕਿ ਜਿਹੜੇ ਇਹ ਬੰਦੇ ਕੀ ਬਾਹਰ ਨਾ ਆ ਸਕਣ ਤੈਅ ਦਿਨਾ ਜੇ ਲਾਂਚੇ ਰਹਿਣ ਤਾਂ ਕਿ ਇਹਨਾਂ ਨੂੰ ਸਿਹਤ ਆ ਜਾਏ ਕਿ ਕਿਸੇ ਵੀ ਜੀਵ ਜੰਤੂ ਨੂੰ ਦਾ ਵੱਧ ਕਿਵੇਂ ਕਰਨਾ ਕਿਉਂਕਿ ਉਹਦੇ ਅੰਦਰ ਵੀ ਜਾਨ ਹੁੰਦੀ ਆ ਇਨਸਾਨ ਨੂੰ ਤਾਂ ਚੁੰਡੀ ਵੜ ਦੋ ਤੇ ਕਿੰਨਾ ਕਹਿ ਰਾਂਦਾ ਤੇ ਉਹ ਬੇਜਾਨ ਜਾਨਵਰ ਨੂੰ ਬਤਗੀ ਤੇ ਗਊ ਨੂੰ ਅਸੀਂ ਮਾਦਾ ਕਰਨੇ ਆ ਅਸੀਂ ਤੇ ਸਮਝਾਂਗੇ ਇਹਨਾਂ ਦੇ 302 ਦਾ ਪਰਚਾ ਹੁਣ ਅਗੇ ਜਾ ਜਿਸ ਤਰ੍ਹਾਂ ਕਿੰਨੇ ਪਤਾ ਨਹੀਂ ਕਿੰਨੇ ਕਦੋਂ ਦੀ ਹਾਂ ਨਹੀਂ ਆਏਗਾ ਗਊ ਸੰਵਰਤਨ ਭਾਈ ਇਹ ਗਊ ਸੰਵਰਤਨ ਨਹੀਂ ਨਹੀਂ ਕੀ ਹੋ ਗਈ ਕੱਲ੍ਹ ਹਾਂ ਅੱਜ ਜਿਹੜਾ ਅੱਜ ਜਨਾਲੇ ਥਾਣੇ ਦੇ ਬਾਹਰ ਤੋਂ ਚੱਲਾ ਜਿਹੜਾ ਗਊਆਂ ਦਾ ਟਰੱਕ ਫੜਿਆ ਗਿਆ ਭਲਾ ਕੀ ਕਰਨ ਤੋਂ ਇਹਦੇ 'ਚ ਹੀ ਗਊ ਰੱਖਿਆ ਦਲ ਪੰਜਾਬ ਦੇ ਪ੍ਰਧਾਨ ਆ ਜੈਕਪਾਲ ਜੀ ਨੇ ਸੂਚਿਤ ਕੀਤਾ ਸੀ ਉਹਨਾਂ ਨੂੰ ਸੂਚਨਾ ਮਿਲੀ ਸੀ ਵੀ ਕਜਨਾਲਾ ਸਾਈਡ ਤੋਂ ਇੱਕ ਟਰੱਕ ਆਇਆ ਉਹਦੇ ਵਿੱਚ 20-22 ਦੇ ਕਰੀਬ ਗਾਵਾਂ ਵਾਂ ਉਹ ਬੰਨ ਕੇ ਆਊਟ ਆਫ ਸਟੇਟ ਲੈ ਕੇ ਜਾ ਰਹੇ ਨੇ ਉਹਨਾਂ ਨੇ ਪਿੱਛਾ ਕੀਤਾ ਇੱਥੇ ਸਾਡੀ ਪੁਲਿਸ ਨੂੰ ਅਨਫਾਉਂਡ ਕੀਤਾ ਤੇ ਟੋਲ ਪਲਾਜ਼ਾ ਨਿੰਜਰ ਕੋਰਾ ਜਿਹੜਾ ਉਹਨੂੰ ਰੋਕਿਆ ਗਿਆ ਉਹਦੇ ਵਿੱਚ ਕਰੀਬ 20 ਤੋਂ 22 ਦੇ ਕਰੀਬ ਗਾਈਆਂ ਨੇ ਜੀ ਤੇ ਉਹ ਰਾਉਂਡ ਅਪ ਕਰ ਲਏ ਗਏ ਨੇ ਇਹਨਾਂ ਕੋਲ ਜੋ ਇਹਨਾਂ ਦੀ ਸਟੇਟਮੈਂਟ ਮੁਤਾਬਕ ਜੋ ਐਸ ਪਰ ਰੂਲ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਕੇ ਐਫ ਆਰ ਦਰਜ ਕਰ ਰਹੇ ਹਾਂ ਇਹਦੇ ਵਿੱਚ ਤਿੰਨ ਬੰਦੇ ਹੁਣ ਤੱਕ ਜਿਹੜੇ ਉਹ ਰੈਸਟ ਕੀਤੇ ਨੇ ਇੱਕ ਤਾਂ ਹੈਗਾ ਜੀ ਇਹਦੇ ਵਿੱਚ ਜਿਹੜਾ ਟਰੱਕ ਦਾ ਮਾਲਕ ਆ ਮਨਦੀਪ ਸਿੰਘ ਇਹ ਗੁਜਰਪੁਰਾ ਅਜਨਾਲੇਜਮੈਂਟ ਆ ਜੀ ਦੂਸਰਾ ਹੈਗਾ ਅਮਰਵੀਰ ਸਿੰਘ ਉਹ ਡਰਾਈਵਰ ਆ ਉਹ ਵੀ ਗੁਜਰਪੁਰਾ ਅਜਨਾਲਾ ਤੇ ਤੀਸਰਾ ਰਣਜੀਤ ਸਿੰਘ ਹੈ ਪੁੱਤਰ ਮਨਜੀਤ ਸਿੰਘ ਗੁਜਰਪੁਰਾ ਜਿਹੜਾ ਇਹਨਾਂ ਦਾ ਮੇਨ ਸੰਚਾਲਕ ਜਾਂ ਜੋ ਇਹ ਚੀਜ਼ ਨੂੰ ਇਸ ਧੰਦੇ ਨੂੰ ਗਲਤ ਧੰਦੇ ਨੂੰ ਅ ਅੰਜਾਮ ਦਿੰਦਾ ਸੀ ਉਹ ਸਾਹਬ ਸਿੰਘ ਹੈ ਪੁੱਤਰ ਮਨਜੀਤ ਸਿੰਘ ਗੁਜਰਪੁਰਾ ਉਧਰ ਵੀ ਸਾਡੀਆਂ ਟੀਮਾਂ ਗਈਆਂ ਨੇ ਜੀ ਉਹਨੂੰ ਉਹਨੂੰ ਜਲਦ ਗ੍ਰਿਫਤਾਰ ਕਰਕੇ ਕਾਨੂੰਨੀ ਇਸ ਦਾ ਜੱਜ ਲੈਵਾ ਉਹ ਸਾਰੇ ਕਿੰਨੀਆਂ ਗਾਈਆਂ ਸੀ ਕੋਈ 20 ਦੇ ਕਰੀਬ ਨੇ ਹੁਣ ਬਾਕੀ 20 ਤੋਂ 22 ਦੇ ਦਰਮਿਆਨ ਨੇ ਦੇਖ ਰਿਹਾ ਜੀ ਮੋਦੀ ਤੁਸੀਂ ਦਾ ਕੀ ਗੱਲ ਹੋਇਆ ਫਿਲਹਾਲ ਹੁਣ ਹੀ ਰਾਉਂਡ ਅਪ ਕੀਤੇ ਨੇ ਪੁਸ਼ਟੀ ਚੱਲਦੀ ਆ ਜੀ ਅਸੀਂ ਇਹਨਾਂ ਨੂੰ ਬ੍ਰੀਫੀਨਾਥੋਰਲੀ ਵੈਰੀਫਾਈ ਕਰਾਂਗੇ ਤੇ ਜਿਹੜਾ ਹੈਗਾ ਬਈ ਪਹਿਲਾਂ ਅਜੇ ਇਹ ਕਿੰਨੇ ਕਿ ਇਹੋ ਜਿਹਾ ਘਟਨਾ ਕਰਮ ਕਰ ਚੁੱਕੇ ਨੇ ਉਹ ਸਾਰਾ ਤੈਅ ਤੱਕ ਜਾਵਾਂਗੇ ਕਿ ਗੋਮਾਂ ਕਿੱਥੇ ਜਾਈਏ ਫਿਲਹਾਲ ਇਹਨਾਂ ਦੇ ਦਸਣ ਮਤਾਬਕ ਅਸਾਮ ਲੈ ਕੇ ਜਾ ਰਹੇ ਸੀ ਉਥੇ ਕੌਣ ਖਰੀਦਦਾ ਇਥੇ ਕੌਣ ਸੇਲ ਕਰਦਾ ਪੰਜਾਬ ਚ ਇਹ ਜੀ ਹੋਰ ਕਿੱਥੇ ਕਿੱਥੇ ਇਹ ਚੀਜ਼ ਹੋਈ ਹੈ ਉਹ ਸਾਰਾ ਬੈਰੀਕਲ